ਵੀਡੀਓ ਵੇਖਣ ਵਾਲੇ ਸਾਰੇ ਕਿਸਾਨ ਵੀਰਾਂ ਨੂੰ ਬਾਈ ਜੀ ਸਤਿ ਬਾਈ ਜੀ, ਅੱਜ ਮਿਤੀ ਹੈ ਦੋ ਅਪ੍ਰੈਲ ਤੇ ਇਹ ਕਣਕ ਬਿਜਾਈ ਕੀਤੀ ਸੀ ਬਾਈ ਜੀ ਆਪਾਂ ਚੌਵੀ ਅਕਤੂਬਰ ਨੂੰ। ਬਹੁਤ ਅਗੇਤੀ ਕਣਕ ਬੀਜੀ ਹੋਈ ਹੈ, ਆਰਗੈਨਿਕ ਕਣਕ। ਇਹ ਜਿਹੜਾ ਪਲਾਟ ਹੈ ਇਹ ਆਰਗੈਨਿਕ ਹੈ ਤੇ ਦਿਖਾਉਣੇ ਬਾਈ ਜੀ ਤੁਹਾਨੂੰ ਆਰਗੈਨਿਕ ਕਣਕ। ਦੋ ਅਪ੍ਰੈਲ ਤਰੀਕ ਅੱਜ। ਤੇ ਬਾਈ ਜੀ ਆਹ ਜਿਹੜੇ ਦੋ ਆ ਵੱਟ ਤੇ ਮੈਂ ਤੁਰਿਆ ਜਾਂਦਾ, ਇਹ ਦੋਨੇ ਪਾਸੇ ਬਿਜਾਨ ਦਾ ਜਿਹੜੀ ਅਲੱਗ-ਅਲੱਗ ਕੀਤੀ ਹੋਈ ਹੈ। ਜਿਹੜੀ ਤਾਂ ਇੱਧਰਲੇ ਪਾਸੇ ਵਾਲੀ ਹੈ, ਸੱਜੇ ਹੱਥ ਵਾਲੀ, ਸੱਜੇ ਹੱਥ ਵਾਲੀ ਆਪਾਂ ਸੁਪਰ ਸੀਡਰ ਨਾਲ ਬੀਜੀ ਹੈ, ਆਹ ਵਾਲੀ ਸੁਪਰ ਸੀਡਰ ਨਾਲ ਬਿਜਾਨ ਕੀਤੀ ਸੀ। ਤੇ ਜਿਹੜੀ ਬਾਈ ਜੀ ਇੱਧਰਲੇ ਪਾਸੇ ਵਾਲੀ ਹੈ, ਇਹ ਤੁਹਾਨੂੰ ਮੈਂ ਦਿਖਾਇਆ ਸੀ ਆਪਾਂ ਖੜ੍ਹੇ ਝੋਨਾ ਖੜ੍ਹਾ ਸੀਗਾ ਉਦੋਂ, ਖੜ੍ਹੇ ਝੋਨੇ ਦੇ ਵਿੱਚ ਆਪਾਂ ਛਿੱਟਾ ਦਿੱਤਾ ਸੀਗਾ ਕਣਕ ਦਾ, ਖੜ੍ਹੇ ਝੋਨੇ ਦੇ ਵਿੱਚ। ਤੇ ਜਦੋਂ ਕਣਕ ਤਕਰੀਬਨ ਉਦੋਂ ਹੋ ਗਈ ਸੀ ਚਾਰ ਚਾਰ ਇੰਚ, ਚਾਰ ਚਾਰ ਇੰਚ ਜਾਂ ਪੰਜ ਇੰਚ ਦੀ, ਉਦੋਂ ਆਪਾਂ ਇਹ ਝੋਨਾ ਵੱਢਿਆ ਸੀ। ਕਣਕ ਉੱਗ ਰਹੀ ਸੀ ਕਿਉਂਕਿ ਅਖੀਰਲਾ ਪਾਣੀ ਲਾ ਕੇ ਝੋਨੇ ਨੂੰ ਉੱਤੇ ਆਪਾਂ ਛਿੱਟਾ ਦਿੱਤਾ ਸੀਗਾ। ਪਹਿਲਾਂ ਮੈਂ ਵੀਡੀਓ ਵੀ ਪਾਈ ਸੀ। ਤੇ ਆਹ ਕਣਕ ਹੈ ਬਾਈ ਜੀ ਉਹ, ਆਹ ਦੇਖੋ ਨਾੜ ਖੜ੍ਹਾ ਵਿੱਚ ਝੋਨੇ ਦਾ ਉਸੇ ਤਰ੍ਹਾਂ। ਤੇ ਆਹ ਦੇਖੋ ਤੁਹਾਡੇ ਸਾਹਮਣੇ, ਕਰੋ ਚੈੱਕ। ਤੇ ਬਾਕੀ ਬਾਈ ਜੀ ਹਲਕੀ ਤਾਂ ਇਹ ਔਰਗੈਨਿਕ ਕਣਕ ਹੈ ਕਿਉਂਕਿ ਆਪਾਂ ਇਹ 'ਚ ਕੁਛ ਪਾਇਆ ਨਹੀਂ, ਤਾਂ ਕਰਕੇ ਲੱਗਦੀ ਹੈ। ਵੈਸੇ ਤਰੀਕਾ ਮੈਨੂੰ ਵਧੀਆ ਲੱਗਿਆ। ਅ- ਅਗਲੇ ਸਾਲ ਆਪਾਂ ਇਸ ਤਰ੍ਹਾਂ ਦੀ ਹੋਰ ਬਿਜਾਈ ਵੀ ਕਰਾਂਗੇ ਛਿੱਟੇ ਦੀ ਕਣਕ, ਖੜ੍ਹੇ ਝੋਨੇ ਦੇ ਵਿੱਚ ਆਪਾਂ ਛਿੱਟਾ ਦੇਵਾਂਗੇ। ਆਹ ਦੇਖੋ ਵੈਸੇ ਕਣਕ ਛੇਤੀ ਆਊਗੀ ਕਿਉਂਕਿ ਇਹ ਅਗੇਤੀ ਬੀਜੀ ਹੋਈ ਹੈ। ਦੋ ਸੌ ਛੇ ਵੈਰਾਈਟੀ ਹੈ ਜੀ ਬਾਈ ਜੀ, ਸ਼ਰਬਤੀ ਦੋ ਸੌ ਛੇ। ਤੁਸੀਂ ਵੀ ਕਮੈਂਟਾਂ 'ਚ ਦੱਸਿਓ ਬਾਈ ਜੀ ਕਣਕ ਕਿਸ ਤਰ੍ਹਾਂ ਦੀ ਲੱਗੀ, ਸ਼ੁੱਧ ਔਰਗੈਨਿਕ, ਕਿਉਂਕਿ ਆਪਦੇ ਮਨ ਨੂੰ ਤਸੱਲੀ ਜਿਹੀ ਮਿਲਦੀ ਹੈ ਵੀ ਬਿਨਾਂ ਆਪਾਂ ਰੇਹ ਸਪਰੇਅ ਤੋਂ, ਬਿਨਾਂ ਜ਼ਹਿਰ ਤੋਂ ਆਪਾਂ ਜਿਹੜਾ ਅਨਾਜ ਆ ਉਹ ਤਿਆਰ ਕੀਤਾ। ਆਹ ਦੇਖੋ ਦੋਨੇ ਤਰ੍ਹਾਂ ਦੀ ਕਣਕ ਤੁਹਾਡੇ ਸਾਹਮਣੇ ਹੈ। ਇੱਕ ਆਪਾਂ ਸੁਪਰ ਸੀਡ ਨਾਲ ਬੀਜੀ ਹੈ, ਇੱਕ ਆਪਾਂ ਛਿੱਟਾ ਦਿੱਤਾ ਹੋਇਆ ਜਿਹੜਾ ਖੜ੍ਹੇ ਝੋਨੇ ਦੇ ਵਿੱਚ, ਕੋਈ ਵਾਹਿਆ ਨਹੀਂ ਵਾਹਣ, ਕੋਈ ਕੁਛ ਨਹੀਂ ਕੀਤਾ। ਕਣਕ ਜਦੋਂ ਉੱਗ ਰਹੀ ਉਦੋਂ ਬਾਅਦ ਆਪਾਂ ਝੋਨਾ ਵੱਢਿਆ, ਉਹ ਵੀ ਮਸ਼ੀਨ ਦੇ ਨਾਲ। ਇਹ ਤਜਰਬਾ ਹੀ ਕੀਤਾ ਸੀ ਤੇ ਗਾਂਹ ਨੂੰ ਆਪਾਂ ਬਾਈ ਜੀ ਹੋਰ ਇਸ ਤਰ੍ਹਾਂ ਦੀ ਬਿਜਾਨ ਕਰਾਂਗੇ ਕਿਉਂਕਿ ਤਜਰਬਾ ਇਹ ਚੰਗਾ ਰਿਹਾ, ਕਿਉਂਕਿ ਪਛੇਤ ਕੱਢਦਾ ਝੋਨਾ, ਕਈ ਵਾਰੀ ਹਰਾ ਹੁੰਦਾ ਤੇ ਪਛੇਤ ਕੱਢਦਾ ਤੇ ਨਾ ਹੀ ਇਹਦੇ 'ਚ ਸੁੰਡੀ ਦੀ ਸਮੱਸਿਆ ਆਉਂਦੀ ਕਣਕ 'ਚ। ਇੱਕ ਹੋਰ ਚੀਜ਼ ਬਾਈ ਜੀ ਦਿਖਾਉਣਾ ਤੁਹਾਨੂੰ ਕਣਕ ਦੇ ਵਿੱਚ। ਹੁਣ ਆਹ ਦੇਖੋ ਕਣਕ ਦੇ ਵਿੱਚ ਆਪਣੇ ਆਪ ਬੱਲਾਂ ਉੱਗ ਰਹੀਆਂ ਖੱਖੜੀਆਂ ਦੀਆਂ, ਰਾਇਆਂ ਦੀਆਂ। ਆਹ ਦੇਖੋ ਆਪਣੇ ਆਪ ਇਹ ਬੱਲਾਂ ਉੱਗ ਆਈਆਂ। ਜਦੋਂ ਆਪਾਂ ਕਣਕ ਵੱਢਾਂਗੇ ਤੇ ਇਹ ਬੱਲਾਂ ਪੂਰੀਆਂ ਆਪਾਂ ਨੂੰ ਦਿਸਣ ਲੱਗ ਜਾਣਗੀਆਂ। ਕਣਕ ਵੱਢ ਕੇ ਆਪਾਂ ਤੂੜੀ ਇਹਦੀ ਬਣਾਉਣੀ ਨਹੀਂ ਬਾਈ ਜੀ, ਤੇ ਉਵੇਂ ਟਾਂਗਰ ਜਿਹੜਾ ਰਹਿ ਗਿਆ ਉਹਦੇ ਉੱਤੇ ਉੱਪਰ ਬੱਲਾਂ ਸਾਰੇ ਐਂ ਹਰਾ ਹਰਾ ਹੋ ਜਾਊਗਾ, ਬੱਲਾਂ ਵਿਛ ਜਾਣਗੀਆਂ। ਕੋਈ ਆਪਾਂ ਬੱਲਾਂ ਬੀਜੀਆਂ ਨਹੀਂ, ਆਪਣੇ ਆਪ ਉੱਗੀਆਂ ਕਿਉਂਕਿ ਬੀਜ ਰਹਿ ਜਾਂਦਾ ਇਹਦਾ। ਤੇ ਇਸ ਤਰ੍ਹਾਂ ਇਹ ਇਹ ਤੋਂ ਬਾਅਦ ਖੱਖੜੀਆਂ ਹੋਣਗੀਆਂ ਇਹ 'ਚ ਬਿਨਾਂ ਬੀਜੇ ਤੋਂ। ਉਹ ਵੀ ਆਪਾਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ ਜਦੋਂ ਕਣਕ ਵੱਢੀ ਉਦੋਂ। ਪਿਛਲੇ ਵਾਰੀ ਵੀ ਮੈਂ ਵੀਡੀਓ ਪਾਈ ਸੀ ਬਾਈ ਜੀ ਕਿੰਨੀ ਹੋਈ ਤੇ ਆਪਣੀ ਸਾਰਾ ਕੁਝ ਦੱਸਿਆ ਸੀ ਵੀਡੀਓ 'ਚ। ਤੇ ਇਸ ਵਾਰ ਵੀ ਆਪਾਂ ਵੀਡੀਓ ਪਾਵਾਂਗੇ ਜਿੱਦੇ ਵੱਢੀ ਤੇ ਖੱਖੜੀਆਂ ਦੀਆਂ ਬੱਲਾਂ ਤਕਰੀਬਨ ਉਦੋਂ ਗਿੱਠ ਗਿੱਠ ਦੀਆਂ ਹੋ ਜਾਣਗੀਆਂ।
ਆਹ ਦੇਖੋ, ਅਤੇ ਬਹੁਤ ਵਧੀਆ ਉੱਗਰੀਆਂ ਬੱਲਾਂ। ਬਾਕੀ ਬਾਈ ਜੀ ਵੀਡੀਓ ਚੰਗੀ ਲੱਗੀ ਜਾਂ ਕਣਕ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਦਿਆ ਕਰੋ ਵੀਡੀਓ, ਅਤੇ ਵੀਡੀਓ ਵੇਖਣ ਲਈ ਬਾਈ ਜੀ ਧੰਨਵਾਦ।